ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ ਜੀ। ਦੇਖੋ ਜੀ, ਇਸ ਟਾਈਮ ਹਰੇਕ ਕਹਿੰਦਾ ਮੈਂ ਬੀਜ ਦਿਆਂ। ਉੱਧਰ ਤਾਂ ਸਾਡੇ ਗੁਆਂਢੀ ਬੀਜਣ ਨੂੰ ਆ ਗਏ ਤੇ ਮੌਸਮ ਦੇਖ ਕੇ ਵਗ ਗਏ, ਤੇ ਉੱਧਰ ਉਹ ਬੀਜੀ ਜਾਂਦੇ ਨੇ। ਸ਼ਾਇਦ ਤੁਹਾਨੂੰ ਪਤਾ ਲੱਗ ਜੂਗਾ, ਖੱਟੇ ਰੰਗ ਦਾ ਟਰੈਕਟਰ ਫਿਰਦਾ ਹੈਗਾ। ਉੱਪਰੋਂ ਰੱਬ ਗੜ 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 ਕੜ ਵਿੱਚ ਕੱਦੂ, ਕੜ ਵਿੱਚ ਕੱਦੂ, ਕੜ ਵਿੱਚ ਕੱਦੂ। ਜੋ ਹੋਣਾ ਸੋ ਹੋਣਾ ਹੈ, ਫਿਰ ਕਿਸ ਬਾਤ ਕਾ ਰੋਣਾ ਹੈ। ਹਾਏ ਯਾਰ, ਮੀਂਹ ਪੈ ਗਿਆ, ਓਹ ਗਿੱਲੀ ਹੋ ਗਈ, ਉਹ ਤਾਂ ਬੱਤ ਨਹੀਂ ਆਈ। ਉਹ ਕੰਜਰੋ, ਇਹ ਐਂ ਚੱਲਦਾ ਰਹੂ, ਐਂ ਚੱਲਦਾ ਰਹੂ। ਤੁਸੀਂ ਬੰਦੇ ਤਾਂ ਬਣੋ। ਤੂੰ ਕਦੇ ਬੰਦਾ ਨਹੀਂ ਬਣ ਸਕਦਾ ਪਾਲੀਆ, ਤੂੰ ਕਦੇ ਬੰਦਾ ਨਹੀਂ ਬਣ ਸਕਦਾ। ਦੇਖ ਲਿਆ ਮੈਂ ਤੈਨੂੰ, ਸਾਰਾ ਦਿਨ ਸੋਚੀ ਜਾਂਦਾ ਰਹਿਣਾ, ਹਾਏ ਮੀਂਹ ਪੈ ਗਿਆ, ਹਾਏ ਮੈਂ ਖਾਦ ਪਾਉਣੀ ਹੈ, ਹਾਏ ਮੈਂ ਫਲਾਨਾ ਕੰਮ ਕਰਨਾ ਹੈਗਾ। ਕਰ ਲੈ, ਲੋ ਕਰ ਲੈ। ਵੱਡਾ ਆਇਆ ਇਹ ਕਿਹੜਾ ਪਾਗਲ, ਪਾਲੀ ਪਾਗਲ। ਇਹ ਕਰ ਲੈ। ਉਹ ਦਾਤੇ ਦੇ ਅੱਗੇ ਕੀ ਹੈ? ਹੈ ਦਾਤੇ ਦੇ ਅੱਗੇ ਕਰ। ਜੇ ਬੰਦੇ ਦੇ ਸਹਾਰੇ ਹੋਵੇ ਨਾ, ਬਹੁਤ ਕੁਛ ਹੋ ਜਾਂਦਾ ਹੈ। ਉੱਤੇ ਲੀਲੀ ਛਤਰੀ ਵਾਲਾ ਹੈਗਾ, ਜੋ ਕੁਛ ਉਹਨੇ ਕਰਨਾ ਹੈ ਸੋ ਕਰਨਾ ਹੈ। ਜੇ ਕਣਕ ਬੀਜਣ ਦੇਣੀ ਹੈ ਤਾਂ ਬੀਜਣ ਦੇਣੀ ਹੈ। ਯਾਦ ਕਰੋ ਓਏ, ਜਿਨ੍ਹਾਂ ਦੇ ਘਰ ਰੁੜ ਗਏ ਓਏ, ਹੇ ਹੌਂਕਾ ਨਿਕਲਦਾ ਓਏ, ਜਿੰਨੇ ਘਰ ਰੁੜ ਗਏ। ਮੈਥੋਂ ਬੋਲਿਆ ਨਹੀਂ ਜਾਂਦਾ ਬਾਈ ਯਾਰ। ਬਸ ਸਾਲੇ ਤੁਹਾਡੇ ਕੋਲ ਤਾਂ ਫਿਰ ਵੀ ਸੱਠ ਸੱਠ ਮਣੀਆਂ ਨਿਕਲ ਆਈਆਂ, ਫੇਰ ਵੀ ਕਹੀ ਜਾਣ ਸੱਠ ਮਣੀ ਨਿਕਲੀ ਐ। ਤੂੰ ਭੈਣ ਚੋਦ ਦੀ ਇਹੋ ਜਿਹੀ ਆ ਉਸਦੇ। ਉਹ ਤੁਸੀਂ ਸ਼ੁਕਰ ਕਰਿਆ ਕਰੋ, ਰੱਬ ਦਾ ਸ਼ੁਕਰਾਨਾ ਕਰਿਆ ਕਰੋ। ਕਰ ਵਾਹਿਗੁਰੂ, ਜੋ ਕੁਛ ਕਰਨਾ ਤੂੰ ਕਰ। ਮੈਂ ਤਾਂ ਇਸ ਲਾਈਨ ਤੇ ਖੜ੍ਹਿਆ, ਜੋ ਹੋਣਾ ਸੋ ਹੋਣਾ, ਫਿਰ ਕਿਸ ਬਾਤ ਕਾ ਰੋਣਾ ਹੈ। ਆਪਾਂ ਤਾਂ ਗਾਣੇ ਗਾ।